ਸਾਡੀਆਂ ਸੰਸਥਾਵਾਂ ਨੇ ਬੜੇ ਸੋਹਣੇ ਕੰਮ ਕੀਤੇ, ਉਹ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਖਾਲਸਾ ਏਡ ਹੀ ਜਾਂ ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਾਂ ਕਈਆਂ ਨੇ ਹੋਰਾਂ ਨੇ ਵੀ ਬਹੁਤ ਸੋਹਣੇ ਕੰਮ ਕੀਤੇ। ਪਰ ਕੁਝ ਲੋਕਾਂ ਨੇ ਇਹ ਜਾਣ ਕੇ ਪੰਜਾਬ ਦੇ ਖਿਲਾਫ ਇੱਕ ਬਿਰਤਾਂਤ ਘੜਨ ਦੀ ਕੋਸ਼ਿਸ਼ ਕੀਤੀ, ਭਈ ਫਲਾਣੇ ਨੂੰ ਜੀ ਇਹ ਜਾਣ ਕੇ ਮਦਦ ਨਹੀਂ ਦਿੰਦੇ। ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੇ ਬੈਠਾ ਔਰ ਗੁਰੂ ਤੋਂ ਡਰ ਕੇ ਮੈਂ ਜਿੰਨੀਆਂ ਥਾਵਾਂ ਦੇ ਉੱਤੇ ਗਿਆ, ਜਿਹੜੇ ਸਾਡੇ ਨੌਜਵਾਨ ਰਾਸ਼ਨ ਵੰਡ ਰਹੇ ਹੁੰਦੇ ਸੀ, ਉਹ ਜਿਹੜੀ ਵੀ ਲਾਈਨ ਲੱਗੀ ਹੁੰਦੀ, ਜਿਹੜਾ ਵੀ ਆਉਂਦਾ ਸੀ ਉਹਨੂੰ ਦਿੰਦੇ ਸੀ। ਕੋਈ ਕਿਸੇ ਨੂੰ ਇਹ ਥੋੜਾ ਪੁੱਛਦਾ ਵਾ ਵੀ ਤੇਰਾ ਘਰ ਕਿੱਥੇ ਆ, ਤੇਰੀ ਜਾਤ ਕਿਹੜੀ ਆ। ਇਹ ਪੰਜਾਬ ਵਿੱਚ ਤੇ ਹੈ ਹੀ ਨਹੀਂ, ਕਿਉਂਕਿ ਗੁਰੂਆਂ ਦਾ ਪੰਜਾਬ ਆ, ਇੱਥੇ ਵਿਤਕਰੇ ਨਹੀਂ ਹੈਗੇ। ਵਿਤਕਰੇ ਕਿਸੇ ਨੇ ਵੇਖਣੇ ਤੇ ਮੈਂ ਹੁਣ ਕੱਲ ਪਰਸੋਂ ਅਦਰ ਸਟੇਟ ਜਾ ਕੇ ਆਇਆ, ਵੇਖੋ ਉੱਥੇ ਕੀ ਹੁੰਦੇ ਆ। ਬਿਲਕੁਲ ਨਿਰਪੱਖ ਤੌਰ ਤੇ ਸਾਡੇ ਨੌਜਵਾਨ ਜਾਂ ਸੰਸਥਾਵਾਂ ਨੇ ਸੇਵਾ ਕੀਤੀ, ਪਰ ਕੁਛ ਇੱਕ ਬੰਦਿਆਂ ਨੇ ਐਵੇਂ ਬਾਹਰੋਂ ਸਿੱਖ ਵੀ ਦਿਸਦੇ। ਅੱਜ ਦੇ ਇਕੱਠ ਨੇ ਗੱਲ ਕੀਤੀ ਆ ਕਿ ਇੱਕ ਬੰਦਾ ਵਾ ਬਹਿਰੂਪੀਆ, ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ। ਇਹ ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮੈਕ ਦੇ ਅੱਗੇ ਲਿਆਇਆ ਕਰੀਏ। ਇਹ ਕੋਈ ਪੰਥ ਦਾ ਨੁਮਾਇੰਦਾ ਨਹੀਂ ਆ, ਸਿੱਖਾਂ ਦਾ ਨੁਮਾਇੰਦਾ ਨਹੀਂ ਆ, ਪੰਜਾਬ ਦਾ ਨੁਮਾਇੰਦਾ ਨਹੀਂ ਆ। ਇਹਨੇ ਪੰਥ ਲਈ, ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ। ਉਹਨੇ ਇੱਕ ਪੰਜਾਬ ਦੇ ਖਿਲਾਫ ਐਵੇਂ ਝੂਠਾ ਹੀ ਪ੍ਰੋਪੋਗੰਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ, ਇਹਨਾਂ ਨੇ ਪੱਖਪਾਤ ਕੀਤਾ, ਇਹਨਾਂ ਨੇ ਵਿਤਕਰਾ ਕੀਤਾ। ਉੱਥੇ ਰਾਜ ਸਭਾ ਮੈਂਬਰ ਸਾਹਨੀ ਸਾਹਿਬ ਬੈਠੇ, ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ, ਇਹ ਇੱਕ ਮਤਲਬ ਐਵੇਂ ਨਫ਼ਰਤ ਫੈਲਾਉਣ ਵਾਲੀ ਗੱਲ ਆ। ਪੰਜਾਬ 'ਚ ਕਦੀ ਜਿਹੜਾ ਨਫ਼ਰਤ ਵਾ ਇਹ ਨਹੀਂ ਚੱਲਦੀ ਹੈਗੀ। ਤੋ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਹੋਈਆਂ, ਸੋਲਾਂ ਸੌ ਪਿੰਡ ਪ੍ਰਭਾਵਿਤ ਹੋਇਆ, ਡਾਟਾ ਆਇਆ ਵਾ। ਬਾਕੀ ਅਸੀਂ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਹਰ ਉਸ ਇਲਾਕੇ 'ਚ, ਹਰ ਉਸ ਪਿੰਡ ਦੇ ਵਿੱਚ ਸੰਸਥਾਵਾਂ ਨੂੰ ਨਾਲ ਲੈ ਕੇ ਜਾਵਾਂਗੇ ਤਾਂ ਕਿ ਸਾਡਾ ਜਿਹੜਾ, ਕਿਉਂਕਿ ਇੱਥੇ ਇੱਕ ਇਹ ਵੀ ਆਇਆ ਵੀ ਜਿਹੜੀਆਂ ਜ਼ਮੀਨਾਂ ਦੇ ਵਿੱਚ ਹੁਣ ਰੇਤ ਆ ਗਈ ਆ, ਜੇ ਪੰਦਰਾਂ ਦਿਨਾਂ ਦੇ ਵਿੱਚ ਉਹ ਮਿੱਟੀ ਨਾ ਚੁੱਕੀ ਗਈ ਜਾਂ ਰੇਤ, ਤਾਂ ਫੇਰ ਉੱਥੇ ਤੇ ਉਹ ਪੱਥਰ ਬਣ ਜਾਣਾ ਤੇ ਜ਼ਮੀਨ ਲੋਕ ਕਣਕ ਕਿੱਦਾਂ ਬੀਜਣਗੇ? ਉਹਦੇ ਲਈ ਸਾਨੂੰ ਬਿਲਕੁਲ ਜਿਵੇਂ ਐਮਰਜੈਂਸੀ ਲੱਗੀ ਹੋਵੇ ਤੇ ਸਾਰੇ ਕੁਝ ਤੋਂ ਧਿਆਨ ਹਟਾ ਕੇ ਉੱਥੇ ਧਿਆਨ ਕੇਂਦਰਿਤ ਕੀਤਾ ਜਾਂਦਾ। ਸਾਰੀਆਂ ਸੰਸਥਾਵਾਂ ਨੇ ਵਾਅਦਾ ਦਵਾਇਆ ਵੀ ਆਪਾਂ ਜਿਵੇਂ ਜਿਵੇਂ ਡਿਊਟੀਆਂ ਲੱਗਣਗੀਆਂ, ਜਿਹੜੇ ਜਿਹੜੇ ਖੇਤਰਾਂ ਦੇ ਵਿੱਚ ਲੱਗਣਗੀਆਂ, ਆਪਾਂ ਉਹ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਿਭਾਵਾਂਗੀਆਂ। ਬਾਕੀ ਅੱਜ ਫੇਰ ਸਿੱਖ ਸੰਸਥਾਵਾਂ ਨੇ ਤੇ ਹੋਰ ਸੰਸਥਾਵਾਂ ਨੇ ਵੀ ਇੱਥੇ ਆਣ ਕੇ ਸਬੂਤ ਦਿੱਤਾ ਵਾ ਕਿ ਪੰਜਾਬ ਦੇ ਔਖੇ ਸਮੇਂ ਦੇ ਉੱਤੇ ਅਸੀਂ ਇੱਕ ਮੁੱਠ ਹਾਂ, ਇੱਕ ਮੱਤ ਹਾਂ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਅਸੀਂ ਸਾਰੇ ਜਾਣੇ ਲੋਚਦੇ ਹਾਂ।
ਸਿੰਘ ਸਾਹਿਬ, ਸਿੰਘ ਸਾਹਿਬ, ਗੱਲ ਕੀਤੀ ਕਿ ਜਿਸ ਤਰ੍ਹਾਂ ਕੋਈ ਪੁਲਿਸ ਮੁਲਾਜ਼ਮ ਜਦੋਂ ਅਹ, ਉਹਦੀ ਡੈਥ ਹੋ ਜਾਂਦੀ ਤਾਂ ਇੱਕ ਕਰੋੜ ਰੁਪਏ ਦਿੱਤਾ ਜਾਂਦਾ ਹੈ। ਕਹਿੰਦੇ ਜਿਸ ਜਿਹੜੇ ਇਸ ਤਰ੍ਹਾਂ ਸੇਵਾਵਾਂ ਨਿਭਾਉਂਦੇ ਨੇ, ਦੇਖੋ ਉਹ ਆਪਣੇ ਪਰਸਨਲ ਨਿੱਜੀ ਹਿੱਤਾਂ ਵਾਸਤੇ ਨਹੀਂ ਕਰਦੇ, ਵੀ ਉਹਨਾਂ ਨੂੰ ਵੀ ਇਸ ਤਰ੍ਹਾਂ ਦੀ ਜਿਹੜੀ ਸਹਾਇਤਾ ਰਾਸ਼ੀ ਦਿੱਤੀ ਜਾਣੀ ਚਾਹੀਦੀ ਹੈ।
ਬਿਲਕੁਲ, ਦੇਖੋ ਮੈਂ ਫੇਰ ਗੱਲ ਦੁਹਰਾਉਣਾ ਭਈ ਇਹ ਜਦੋਂ ਕੋਈ ਮੁਸ਼ਕਲ ਪੈਂਦੀ ਆ ਤੇ ਫਰਜ਼ ਸਰਕਾਰ ਦਾ ਵਾ, ਜਿਹੜੀ ਵੀ ਭਾਵੇਂ ਉਹ ਸੈਂਟਰ ਦੀ ਸਰਕਾਰ ਆ ਜਾਂ ਸਟੇਟ ਦੀ ਸਰਕਾਰ ਆ, ਪਹਿਲਾਂ ਸਟੇਟ ਦੀ ਸਰਕਾਰ ਆਉਂਦੀ ਆ, ਫਿਰ ਸੈਂਟਰ ਦੀ ਸਰਕਾਰ ਵੀ ਆ, ਇਹਨਾਂ ਦਾ ਫਰਜ਼ ਵਾ ਕਿ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਲਈ ਪ੍ਰਬੰਧ ਕਰੇ। ਜਿਵੇਂ ਉਹ ਘੋਨੇ ਵਾਲਾ ਪਿੰਡ ਆ ਸ਼ਾਇਦ, ਉੱਥੇ ਮੈਨੂੰ ਪਿੰਡ ਵਾਲਿਆਂ ਨੇ ਦੱਸਿਆ ਵੀ ਅਸੀਂ ਤਿੰਨ ਚਾਰ ਮਹੀਨੇ ਪਹਿਲਾਂ ਇੱਥੋਂ ਦੇ ਸੰਬੰਧਿਤ ਪ੍ਰਸ਼ਾਸਨ ਨੂੰ ਦੱਸਿਆ ਸੀ ਵੀ ਇੱਥੇ ਬੰਨ ਮਜ਼ਬੂਤ ਕਰੋ, ਪਰ ਉੱਥੇ ਰੁਪਈਆ ਨਹੀਂ ਲਾਇਆ ਗਿਆ। ਹੁਣ ਜਦੋਂ ਪਾਣੀ ਆ ਗਿਆ ਤੇ ਫਿਰ ਉੱਥੇ ਜਾ ਕੇ ਆਪਾਂ ਫੋਟੋਆਂ ਖਿਚਾਉਣ ਸਾਡੇ ਬੰਦੇ ਪ੍ਰਸ਼ਾਸਨ ਵਾਲੇ ਵੀ ਉੱਥੇ ਗਏ। ਤਾਂ ਪਹਿਲੀ ਜ਼ਿੰਮੇਵਾਰੀ ਸਰਕਾਰ ਦੀ ਆ, ਪ੍ਰਸ਼ਾਸਨ ਦੀ, ਆਪਣੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਪਹਿਲਾਂ ਕਦਮ ਕਰੇ। ਗੁਰਬਾਣੀ ਦਾ ਇੱਕ ਸ਼ਬਦ ਹੈਗਾ, ਅੱਗੋਂ ਦੇ ਕੇ ਚੇਤੀਏ ਤਾਂ ਕਾਇਤ ਮਿਲੈ ਸਜਾਏ। ਵੀ ਜੇ ਪਹਿਲਾਂ ਹੀ ਆਪਾਂ ਸਿਆਣੇ ਹੋਈਏ ਤੇ ਬਾਅਦ 'ਚ ਸਜ਼ਾ ਕਿਉਂ ਮਿਲੇ? ਇਹਨਾਂ ਨੇ ਕੋਈ ਪ੍ਰਬੰਧ ਆਪਾਂ ਵੇਖੇ ਕੀ ਹੋਇਆ ਸੀ। ਪਰ ਹੁਣ ਜਦੋਂ ਸੇਵਾ ਕਰਦੇ ਆ ਜੇ ਵਲੰਟੀਅਰ ਸੇਵਾਦਾਰ, ਕਈਆਂ ਦਾ ਨੁਕਸਾਨ ਹੋਇਆ, ਇੱਕ ਪੈਂਤੀ ਕੁ ਸਾਲ ਦਾ ਨੌਜਵਾਨ ਰੁੜ ਗਿਆ ਸੀ। ਸਰਕਾਰ ਨੂੰ ਚਾਹੀਦਾ ਵਾ ਵੀ ਇਹਨਾਂ ਨੂੰ ਤੇ ਸਗੋਂ ਹੋਰ ਜ਼ਿਆਦਾ ਇਹਨਾਂ ਦੇ ਪਰਿਵਾਰਾਂ ਨੂੰ ਮਾਲੀ ਮਦਦ ਕਰੇ, ਕਿਉਂਕਿ ਉਹ ਨਿਸ਼ਕਾਮ ਭਾਵਨਾ ਦੇ ਨਾਲ, ਉਹਦਾ ਕੀ ਇੰਟਰਸਟ ਸੀ ਉੱਥੇ, ਕੀ ਨਿੱਜੀ, ਉਹ ਤੇ ਮਨੁੱਖਤਾ ਦੀ ਸੇਵਾ ਲਈ ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ, ਸਰਕਾਰ ਦੇ ਕੰਮ ਕਰਦਿਆਂ ਆਪਣੀ ਜਿਹੜੀ ਜਾਨ ਗਵਾ ਗਏ ਆ, ਉਹਨਾਂ ਦੇ ਲਈ ਸਰਕਾਰ ਨੂੰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੀ ਪਰਿਵਾਰਾਂ ਦੀ ਜਿਹੜੀ ਮਦਦ ਆ ਉਹ ਕਰਨੀ ਚਾਹੀਦੀ ਆ। ਬਾਕੀ ਸਰਕਾਰਾਂ ਨੂੰ ਚਾਹੀਦਾ ਵਾ ਵੀ ਛੇਤੀ ਤੋਂ ਛੇਤੀ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਵਾਲੇ ਪਾਸੇ ਆਵੇ। ਲੋਕਾਂ ਦੇ ਮਾਲ ਡੰਗਰ ਚਲਾ ਗਿਆ ਵਾ, ਕਈ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਆ, ਉਹ ਗਰੀਬ ਲੋਕ ਜਿਹੜੇ ਆ ਉਹਨਾਂ ਦੀ ਵੀ ਸਾਰ ਜ਼ਰੂਰ ਲਈ ਜਾਵੇ। ਇਹ ਬਿਲਕੁਲ ਮਜ਼ਾਕ ਆ ਜੀ। ਦੇਖੋ, ਪਹਿਲੀ ਗੱਲ ਤੇ ਜਿਹੜੇ ਲੋਕ ਹੜ੍ਹਾਂ 'ਚ ਚੜ੍ਹਾਈ ਕਰਕੇ, ਉਹਦੇ 'ਚ ਕਸੂਰ ਕਿਹਦਾ ਸੀ? ਲੋਕਾਂ ਦਾ ਨਹੀਂ। ਲੋਕ ਤੇ ਆਪਣੇ ਘਰਾਂ ਦੇ ਵਿੱਚ ਬੈਠੇ ਆ, ਲੋਕ ਆਪਣੇ ਖੇਤਾਂ 'ਚ ਬੈਠੇ ਆ। ਸਰਕਾਰ ਪ੍ਰਬੰਧ ਨਾ ਕਰ ਸਕੀ ਤੇ ਸਰਕਾਰ ਦੀ ਨਲਾਇਕੀ ਕਰਕੇ ਸਾਡੇ ਲੋਕ ਜਿਹੜੇ ਦੁਨੀਆ ਤੋਂ ਚਲੇ ਗਏ, ਬੜੀਆਂ ਕੀਮਤੀ ਜਾਨਾਂ ਦੁਨੀਆ ਤੋਂ ਗਈਆਂ। ਇਹਦੇ ਲਈ ਸਰਕਾਰ ਨੂੰ ਨਾ ਕੋਈ ਸਬਕ ਲੈਣਾ ਚਾਹੀਦਾ, ਸੰਬੰਧਿਤ ਪਰਿਵਾਰਾਂ ਨੂੰ ਯੋਗ ਜੋ ਉਹਨਾਂ ਦਾ ਹੱਕ ਆ ਉਹ ਦੇਣਾ ਚਾਹੀਦਾ, ਮਖੌਲ ਨਹੀਂ ਕਰਨਾ ਚਾਹੀਦਾ, ਕਿਉਂਕਿ ਬੰਦੇ ਦੀ ਜਾਨ ਦੀ ਕੀਮਤ ਤੇ ਕਰੋੜਾਂ ਵਿੱਚ ਵੀ ਨਹੀਂ ਹੈਗੀ। ਬੰਦਾ ਕਿੱਥੋਂ ਲਿਆਵਾਂਗੇ ਆਪਾਂ? ਅਸੀਂ ਕਿਸੇ ਨੂੰ ਜਾਨ ਦੇ ਸਕਦੇ ਆ, ਤੇ ਜਿਹੜੀ ਇਹ ਜਾਨ ਚਲੀ ਗਈ, ਇਹਦੇ ਲਈ ਸਰਕਾਰਾਂ ਨੂੰ ਚਾਹੀਦਾ ਵੀ ਯੋਗ ਉਹਨਾਂ ਦੀ ਮਦਦ ਜਿਹੜੀ ਉਹ ਕੀਤੀ ਜਾਵੇ ਤੇ ਉਹਨਾਂ ਦਾ ਹੱਕ ਦਿੱਤਾ ਜਾਵੇ, ਮਖੌਲ ਨਹੀਂ ਕਰਨਾ ਚਾਹੀਦਾ।
ਕਿੰਨੇ ਪਿੰਡਾਂ ਵਿੱਚ ਸਿੰਘ ਸਾਹਿਬ ਇੱਕ ਵਲੰਟੀਅਰ ਜਿਹੜਾ ਤੁਸੀਂ ਲਾਇਆ ਜਾਏਗਾ, ਜਿਹੜਾ ਦੇਖ ਰੇਖ ਕਰੇਗਾ?
ਵੀਹ ਪਿੰਡਾਂ ਪਿੱਛੇ ਇੱਕ ਵਲੰਟੀਅਰ ਹੋਊ, ਬਾਕੀ ਗਿਣਤੀ ਵਧਾਈ ਵੀ ਜਾ ਸਕਦੀ ਹੈ, ਕੋਈ ਪੱਕੀ ਨਹੀਂ ਆ। ਇਹ ਜਿਵੇਂ ਜਿਵੇਂ ਦੇਖੋ, ਮਹਾਰਾਜ ਨੇ ਕਿਹਾ ਵਾ ਵੀ ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰੋ ਸਾਜਨ ਸੂਰਾ। ਜੋ ਵੀ ਪੰਥ ਦੇ ਸੁਝਾਅ ਹੋਣਗੇ ਉਹਦੇ ਮੁਤਾਬਕ ਗਿਣਤੀ ਵਧਾਈ ਵੀ ਜਾ ਸਕਦੀ, ਉਹ ਕੋਈ ਵੱਡੀ ਗੱਲ ਨਹੀਂ।
ਸਿੰਘ ਸਾਹਿਬ, ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਲੋਕਾਂ 'ਚ ਬੜੀ ਨਿਰਾਸ਼ਾ ਹੈ।
ਸਿੰਘ ਸਾਹਿਬ ਇੱਕ
ਉਹ ਤੇ ਤੁਹਾਡੇ ਸਾਹਮਣੇ ਹੀ ਆ ਜੀ। ਦੇਖੋ, ਜੋ ਅਸੀਂ ਟੈਕਸ, ਮੈਂ ਪਹਿਲਾਂ ਵੀ ਬਹੁਤ ਵਾਰ ਕਹਿਣਾ ਵੀ ਜਿਹੜਾ ਟੈਕਸ ਸਰਕਾਰਾਂ ਨੂੰ ਦੇ ਰਹੇ ਉਹ ਕਾਹਦੇ ਲਈ ਦੇ ਰਹੇ? ਆਪਣੇ ਆਪਣੇ ਲੋਕ ਕਿਰਤ ਕਰਦੇ ਉਹਦੇ ਵਿੱਚੋਂ ਦਿੰਦੇ ਆ, ਤੇ ਸਰਕਾਰ ਨੂੰ ਪ੍ਰਬੰਧ ਪਹਿਲਾਂ ਹੀ ਵਧੀਆ ਕਰਨੇ ਚਾਹੀਦੇ ਆ ਤਾਂ ਕਿ ਇਹੋ ਜਿਹੀ ਨੌਬਤ ਨਾ ਆਵੇ। ਜੇ ਆ ਵੀ ਜਾਂਦੀ ਆ ਤੇ ਉਸੇ ਵੇਲੇ ਉਹਨਾਂ ਦੀ ਮਦਦ ਕਰਨੀ ਚਾਹੀਦੀ। ਮੈਂ ਨਾ ਟਿੰਡੀ ਵਾਲਾ ਪਿੰਡ ਗਿਆ ਫਿਰੋਜ਼ਪੁਰ ਇੱਕ ਦਿਨ, ਉਹ ਪਿੰਡ ਚੌਵਾਂ ਪਾਸਿਆਂ ਤੋਂ ਹੜ੍ਹ ਰਿਹਾ ਦੇ ਵਿੱਚ ਲੋਕ ਬੈਠੇ, ਤੇ ਮੈਂ ਬਾਹਰ ਆਣ ਕੇ ਵੀ ਉੱਥੇ ਕਈਆਂ ਨੂੰ, ਮੀਡੀਆ ਵਾਲਿਆਂ ਨੂੰ ਵੀ ਕਿਹਾ ਵੀ ਇਹ ਜੇ ਜ਼ਿਆਦਾ ਦਰਿਆ ਚੜ੍ਹ ਗਿਆ ਤੇ ਪਿੰਡ ਤੇ ਹੜ੍ਹਨ ਤੇ ਆਇਆ ਆ, ਤੇ ਪ੍ਰਸ਼ਾਸਨ ਨੇ ਇਹ ਨਹੀਂ ਪ੍ਰਬੰਧ ਕੀਤਾ ਵੀ ਉਹ ਪਿੰਡ ਵਾਲੇ ਉੱਥੋਂ ਚੁੱਕ ਕੇ ਕਿਤੇ ਆਪਾਂ ਸੁਰੱਖਿਅਤ ਥਾਂ ਤੇ ਲੈ ਜਾਈਏ ਉਹਨਾਂ ਦਾ ਮਾਲ ਡੰਗਰ। ਹੁਣ ਮਾਲ ਡੰਗਰ ਲੋਕ ਕਿੱਥੇ ਛੱਡਣ, ਮਿੱਟੀ ਨਾਲ ਮੋਹ ਵੀ ਆ, ਪਰ ਸਰਕਾਰ ਕੋਈ ਇਹਨਾਂ ਨੂੰ ਧਰਵਾਸ ਤੇ ਦਵੇ। ਇੱਕ ਮੈਂ ਚੀਜ਼ ਉੱਥੇ ਭੁੱਲ ਗਿਆ, ਦੋ ਹਜ਼ਾਰ ਨੌ ਦੇ ਵਿੱਚ ਇਹ ਗੱਲ ਮੈਨੂੰ ਟਿੰਡੀ ਵਾਲਾ ਪਿੰਡ ਦੇ ਲੋਕਾਂ ਨੇ ਕਹੀ। ਦੋ ਹਜ਼ਾਰ ਨੌ ਦੇ ਵਿੱਚ ਉੱਥੇ ਜਿਹੜੀਆਂ ਜ਼ਮੀਨਾਂ ਉਸ ਵੇਲੇ ਦੀ ਜਿਹੜੀ ਸਰਕਾਰ ਸੀ ਪੰਜਾਬ ਦੀ, ਉਹਨਾਂ ਨੇ ਉਹਨਾਂ ਨੂੰ ਕੁਛ ਰੁਪਈਆਂ ਦੇ ਉੱਤੇ ਕਿਹਾ ਵੀ ਤੁਹਾਨੂੰ ਪੱਕੀਆਂ ਮਿਲ ਜਾਣਗੀਆਂ। ਕਈਆਂ ਨੇ ਉਹ ਕੰਮ ਕਰ ਲਿਆ, ਪਰ ਜਿਹੜੀ ਅਗਲੀਆਂ ਗੌਰਮੈਂਟਾਂ ਲੋਕਾਂ ਨੇ ਜਿਵੇਂ ਦੱਸਿਆ ਵੀ ਉਹਨਾਂ ਨੇ ਉੱਥੇ ਕੋਈ ਅਮਲ ਨਹੀਂ ਕੀਤਾ। ਉਹੋ ਜਿਹੇ ਜਿਹੜੇ ਲੋਕ ਆ ਜਿਨ੍ਹਾਂ ਦੇ ਜ਼ਮੀਨਾਂ ਹੜ ਗਈਆਂ ਪਰ ਜ਼ਮੀਨ ਉਹਨਾਂ ਦੇ ਨਾਮ ਤੇ ਨਹੀਂ ਆ, ਉਹ ਵਾਹੀ ਕਾਸ਼ਤ ਕਰਦੇ ਆ ਉੱਥੇ, ਉਹਨਾਂ ਲੋਕਾਂ ਦੇ ਜਿਹੜੀ ਫਸਲ ਲਾਈ ਸੀ ਉਹ ਵੀ ਚੱਲ ਗਈ, ਜ਼ਮੀਨ ਵੀ ਚੱਲ ਗਈ, ਸਦੀਆਂ ਤੋਂ ਜ਼ਮੀਨਾਂ ਤੇ ਰਹਿ ਰਹੇ ਆ। ਤਾਂ ਉਹ ਜਿਹੜੇ ਲੋਕ ਇਦਾਂ ਦੇ ਹੈਗੇ ਆ ਨਾ ਕੁਛ ਇੱਕ, ਉਹਨਾਂ ਦਾ ਵੀ ਯੋਗ ਜੋ ਵੀ ਸਰਕਾਰ ਨੂੰ ਹੱਕ ਵਾ ਉਹ ਦੇਣਾ ਚਾਹੀਦਾ। ਇੱਕ ਉਹ ਜ਼ਮੀਨਾਂ ਵਾਹ ਰਹੇ ਉਹਨਾਂ ਨੂੰ ਦੇ ਦੇਣੀਆਂ ਚਾਹੀਦੀਆਂ। ਦੋ ਹਜ਼ਾਰ ਨੌ ਵਾਲੀ ਜਿਵੇਂ ਲੋਕਾਂ ਨੇ ਕਿਹਾ, ਮੈਨੂੰ ਨਹੀਂ ਪਤਾ ਇਹਦਾ, ਉਹ ਲੋਕਾਂ ਨੂੰ ਉਹਨਾਂ ਨੂੰ ਰਾਹਤ ਉਹ ਤੇ ਦੇਣੀ ਚਾਹੀਦੀ।
ਸਿੰਘ ਸਾਹਿਬ, ਤੁਸੀਂ ਦੱਸਿਆ ਕਿ ਸੋਲਾਂ ਸੌ ਪਿੰਡ ਹੈ।
ਬਹੁਤ ਹੋਣਾ ਸੀ ਜੀ। ਵੇਖੋ, ਮੈਂ ਤੇ ਬਾਬਾ ਸੁੱਖਾ ਸਿੰਘ ਜੀ ਹੋਣਾਂ ਨੂੰ ਕਾਰ ਸੇਵਾ ਸਰਹਾਲੀ ਵਾਲਿਆਂ ਨੇ ਜਦੋਂ ਵੇਖਿਆ ਕੱਪੜੇ ਲਿਬੜੇ ਕੰਮ ਕਰ ਰਹੇ ਹੁੰਦੇ, ਔਰ ਉਹ ਜਦੋਂ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ ਦੂਜੇ ਮਹਾਂਪੁਰਸ਼, ਉਹ ਪ੍ਰਸ਼ਾਸਨ ਖੁਦ ਇਹਨਾਂ ਦੇ ਕੋਲ ਜਾਂਦਾ ਰਿਹਾ, ਬਾਬਾ ਜੀ ਤੁਸੀਂ ਕੁਛ ਕਰੋ। ਉਹ ਜਦੋਂ ਅਪੀਲ ਕਰਦੇ ਸੰਗਤ ਆਣ ਕੇ ਬੰਨ ਵੀ ਬੰਨ੍ਹਦੀ। ਤੋ ਸਰਕਾਰਾਂ ਨੂੰ ਇਹ ਵੇਖਣਾ ਚਾਹੀਦਾ ਵੀ ਸਾਡੀ ਭਰੋਸੇਯੋਗਤਾ ਕਿੱਥੇ ਖੜੀ ਆ। ਮਜ਼ਾਕ ਹੀ ਹੈ ਜੀ। ਹੋਰ ਦੱਸੋ ਮੈਨੂੰ ਵੀ ਕਈਆਂ ਲੋਕਾਂ ਦੇ ਪੰਜਾਹ ਪੰਜਾਹ ਕਿੱਲੇ ਹੜ ਗਏ ਹੈਂ, ਉਹ ਇੱਕ ਇੱਕ ਬੰਦੇ ਤੱਕ ਇੰਨੀ ਮਦਦ ਹੋਣੀ ਚਾਹੀਦੀ ਸੀ, ਇੱਕ ਪਿੰਡ ਪ੍ਰਤੀ ਆ। ਫੇਰ ਜਿਹੜਾ ਲੋਕਾਂ ਦਾ ਜਾਨੀ ਨੁਕਸਾਨ ਆ ਉਹਦੀ ਤੇ ਭਰਪਾਈ ਕਦੀ ਹੋਣੀ ਨਹੀਂ, ਉਹਨਾਂ ਲਈ ਕੀ ਵਿਸ਼ੇਸ਼ ਆ? ਤੋ ਇੱਦਾਂ ਨਹੀਂ ਕਰਨਾ ਚਾਹੀਦਾ। ਜਿਵੇਂ ਦੂਜੀਆਂ ਸਟੇਟਾਂ ਦੇ ਵਿੱਚ ਪੈਕੇਜ ਵਧੀਆ ਦਿੱਤੇ ਜਾਂਦੇ ਆ, ਲੋਕਾਂ ਨੂੰ ਦੇਣੇ ਚਾਹੀਦੇ। ਬਾਕੀ ਅੱਗੇ ਤੋਂ ਇੱਦਾਂ ਦੇ ਪ੍ਰਬੰਧ ਕਰਨੇ ਚਾਹੀਦੇ ਆ। ਸਾਡਾ ਇਹ ਸੋਹਣਾ, ਇਹ ਸਾਡਾ ਗੁਰੂਆਂ ਦਾ ਪੰਜਾਬ, ਇਹ ਦੁਬਾਰਾ ਕਦੀ ਰੁੜੇ ਨਾ, ਇਹ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਰਵੇ। ਵਾਹਿਗੁਰੂ ਜੀ ਕਾ ਖਾਲਸਾ।
ਚਾਰ ਮਹੀਨੇ ਪਹਿਲਾਂ ਸਰਕਾਰ ਨੂੰ ਪਤਾ ਸੀ ਕਿ ਇਹ
jathedarkuldeepsinghgargaj ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ।
ਦੇ ਲਈ ਕਿ ਐਡੇ ਵੱਡੇ ਨੁਕਸਾਨ ਦੇ ਲਈ।
ਇਹਦੀ ਜਾਂਚ ਦੀ ਲੋੜ ਆ, ਜ਼ਿੰਮੇਵਾਰ ਤਾਂ ਤੁਹਾਨੂੰ ਹੀ ਪਤਾ। ਇੱਕਦਮ ਪਾਣੀ ਆ ਗਿਆ ਜਿਹੜਾ ਉਧਰ ਰਾਵੀ ਦਰਿਆ 'ਚ, ਉਹਦਾ ਪ੍ਰਬੰਧ ਕਿਹਦੇ ਕੋਲ ਆ? ਕੀ ਪਹਿਲਾਂ ਕੋਈ ਤਾਲਮੇਲ ਹੈਗਾ ਸੀ? ਆਪਣੇ ਲੋਕਾਂ ਨੂੰ ਇਦਾਂ ਮਰਨ ਲਈ ਤਾਂ ਨਹੀਂ ਛੱਡਣਾ ਚਾਹੀਦਾ, ਗਲਤ ਗੱਲ ਹੈ।
ਕਿਸ ਤਰੀਕੇ ਦੀ ਜਾਂਚ ਹੋਣੀ ਚਾਹੀਦੀ?
ਇਹ ਪਾਣੀ ਇੱਕਦਮ ਕਿਵੇਂ ਵਧਿਆ, ਪਹਿਲਾਂ ਕਿਵੇਂ ਥੋੜਾ ਥੋੜਾ ਛੱਡਿਆ ਗਿਆ, ਅੱਗੋਂ ਪਿੱਛੋਂ ਦੇ ਸਾਡੇ ਦਰਿਆ ਸੁੱਕੇ ਹੁੰਦੇ ਆ, ਨਹਿਰਾਂ ਸੁੱਕੀਆਂ ਹੁੰਦੀਆਂ, ਪਰ ਜਦੋਂ ਇਦਾਂ ਆ ਗਿਆ ਤੇ ਇੱਕਦਮ ਉਹਦੇ ਲਈ ਪਹਿਲਾਂ ਜਿਹੜੀਆਂ ਸਾਡੇ ਇੱਥੇ ਕੱਸੀਆਂ ਚੱਲਦੀਆਂ ਜਾਂ ਫਿਰ ਰੋਹੀਆਂ ਵਾ, ਉਹਦੀ ਸਫਾਈ ਹੋਈ ਤਾਂ ਕਿ ਪਾਣੀ ਦਾ ਨਿਕਾਸ ਹੋ ਸਕੇ, ਜਾਂ ਹੋਰ ਦਰਿਆਵਾਂ। ਕਈ ਮੈਨੂੰ ਉੱਥੇ ਸੁਲਤਾਨਪੁਰ ਲੋਧੀ ਲੋਕਾਂ ਨੇ ਦੱਸਿਆ ਸੀ ਵੀ ਦਰਿਆ ਉੱਚੇ ਹੋ ਗਏ ਆ ਤੇ ਜ਼ਮੀਨਾਂ ਨੀਵੀਆਂ ਹੋ ਗਈਆਂ, ਤੇ ਉਹ ਪ੍ਰਬੰਧ ਕਿਹਨੇ ਕਰਨਾ ਸੀ? ਸਰਕਾਰ ਨੇ ਕਰਨਾ ਸੀ। ਉਹ ਪ੍ਰਬੰਧ ਕਰਨ ਚ ਫੇਲ ਆ।
ਸੋ ਜਾਂਚ ਕਿਸ ਤਰ੍ਹਾਂ ਦੀ ਮੰਗ ਮੰਗ ਕਰਦੇ ਹੋ? ਕਿਸ ਤਰ੍ਹਾਂ ਦੀ ਜਾਂਚ ਹੋਵੇ ਕਿ ਜਿਹੜਾ ਸੱਚ ਸਾਹਮਣੇ ਆਵੇ?
ਪੂਰੀ ਜਾਂਚ ਹੋਣੀ ਚਾਹੀਦੀ ਜੀ ਵੀ ਇਹ ਕਿਉਂ ਹੋਇਆ। ਇਹਦੇ ਲਈ ਪਹਿਲਾਂ ਸਰਕਾਰ ਨੇ ਪ੍ਰੋਪਰ ਪ੍ਰਬੰਧ ਕਿਉਂ ਨਹੀਂ ਕੀਤੇ ਹੜ੍ਹਾਂ ਦੇ ਸਥਿਤੀ ਨਜਿੱਠਣ ਲਈ? ਜਦੋਂ ਪਹਿਲਾਂ ਇਹਨਾਂ ਨੂੰ ਅਲਰਟ ਹੀ ਵੀ ਮੀਂਹ ਜ਼ਿਆਦੇ ਪੈਣੇ ਆ, ਤੇ ਡੈਮਾਂ ਦੇ ਉੱਤੇ ਜਿਹੜਾ ਪਾਣੀ ਸੀ ਉਹਨੂੰ ਪਹਿਲਾਂ ਕਿੰਨਾ ਸਟੋਰ ਕੀਤਾ ਗਿਆ, ਕਿੰਨਾ ਛੱਡਿਆ ਗਿਆ, ਕਿਉਂ ਪਹਿਲਾਂ ਹੌਲੀ ਹੌਲੀ ਰਿਲੀਜ਼ ਨਹੀਂ ਕੀਤਾ ਗਿਆ, ਕਿੰਨੇ ਘੰਟੇ ਪਹਿਲਾਂ ਲੋਕਾਂ ਨੂੰ ਅਲਟੀਮੇਟਮ ਦਿੱਤਾ ਗਿਆ, ਜਿਵੇਂ ਹਰਿਆਣੇ 'ਚ ਉਹਨਾਂ ਦਿੱਤਾ, ਦਿੱਤਾ ਹੀ ਨਹੀਂ ਕੁਛ। ਇਹ ਸਾਰੀਆਂ ਚੀਜ਼ਾਂ ਦੀ। ਬਾਕੀ ਇੱਥੇ ਰੋਹੀਆਂ ਦੀ ਸਫਾਈ ਹੋਈ ਕਿ ਨਹੀਂ ਹੋਈ?